ਹਾਂਜੀ, ਲੈਟਰਿਨ।
ਸਾਡੀਆਂ ਲੈਟਰਿੰਗਾਂ ਰੁੜ ਗਈਆਂ ਵਾ, ਤੁਹਾਨੂੰ ਮੈਂ ਭਰ ਕੇ ਦੇ ਦੇਣੀਆਂ। ਉਹ ਸਾਡੀਆਂ ਲੈਟਰਿੰਗਾਂ ਰੁੜ ਗਈਆਂ ਵਾ, ਉਹ ਰਹੀਆਂ ਹੀ ਨਹੀਂ ਹੈ, ਬਣਾਈਆਂ ਤੀਆਂ ਉਹ ਰੁੜ ਗਈਆਂ। ਸਾਨੂੰ ਇਸ ਦੀ ਬਹੁਤ ਤੰਗੀ ਹੈ।
ਠੀਕ ਹੈ। ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਪੰਜਾਬੀਆਂ ਨੂੰ ਤੁਹਾਡੀ ਕੀ ਰਿਕੁਐਸਟ ਹੈ ਕਿ ਤੁਹਾਡੇ ਘਰ ਬਣਾਉਣ ਵਿੱਚ ਤੁਹਾਡੀ ਕੀ ਮਦਦ ਕਰਨ ਉਹ?
ਇਹੀ ਹੈ ਪੁੱਤ, ਸਾਨੂੰ ਰਸਤਾ ਵੀ ਬਣਿਆ ਜਾਵੇ।
ਨਹੀਂ, ਘਰ ਘਰ ਰਸਤਾ ਤਾਂ ਸਰਕਾਰਾਂ ਦਾ ਕੰਮ ਹੈ ਬਣਾਉਣਾ।
ਉਹ ਤਾਂ ਸਰਕਾਰ ਨੇ ਹੀ ਬਣਾਉਣਾ, ਹੁਣ ਸਾਤੇ ਤਾਂ ਬਣਨਾ ਨਹੀਂ, ਨਾ ਕੋਈ ਦਿਹਾੜੀ ਵਾਲਾ ਕਰ ਸਕਦਾ। ਉਹਨੇ ਰੋਟੀ ਦੇਣੀ ਬੱਚਿਆਂ ਨੂੰ ਕਿ ਉਹਨੇ ਮਕਾਨ ਖੜਾ। ਇਹ ਵੀ ਸਾਨੂੰ ਮੋਦੀ ਨੇ ਪਾ ਕੇ ਦਿੱਤਾ ਵਾ ਮੁੰਡਿਆਂ ਨੂੰ।
ਬੇਲਾ ਧਿਆਨੀ ਵਿੱਚ ਜਿੱਥੇ ਅਸੀਂ ਤੁਹਾਡੇ ਨਾਲ ਗੱਲ ਕਰਾਵਾਂਗੇ। ਮਾਤਾ ਜੀ ਇਸ ਇਸ ਜਗ੍ਹਾ ਰਹਿੰਦੇ ਨੇ। ਇਹ ਜਗ੍ਹਾ ਝੁੱਗੀ ਦੇਖ ਸਕਦੇ, ਇਸ ਝੁੱਗੀ ਵਿੱਚ ਰਹਿੰਦੇ ਸੀ ਕਿਸੇ ਟਾਈਮ। ਇਹ ਵੀ ਇਹਨਾਂ ਦੀ ਬਰਸਾਤ ਦੇ ਕਾਰਨ ਟੁੱਟ ਗਈ ਹੈ। ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ, ਇਹਦੇ ਆਲ- ਚਾਰੋਂ ਪਾਸੇ ਦੇ ਖਿੜਕੇ ਲੱਗੇ ਹੋਏ ਸੀ, ਉਹ ਕਾਨੇ ਦੇ ਉਹ ਕਾਨੇ ਨਾਲ ਚਾਰ ਦੀਵਾਰੀ ਕੀਤੀ ਹੋਈ ਸੀ, ਉਹ ਵੀ ਟੁੱਟ ਚੁੱਕੀ ਹੈ। ਤੇ ਮੈਂ ਇਹ- ਇਹਨਾਂ ਮਾਤਾ ਨਾਲ ਇਸ ਮਾ- ਇਹਨਾਂ ਮਾਤਾ ਜੀ ਨਾਲ ਗੱਲ ਕਰਾਂਗਾ ਕਿ ਇਹ ਕੀ ਕਹਿੰਦੇ ਨੇ, ਇਹਨਾਂ ਦਾ ਕੀ ਕਿਵੇਂ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ। ਮਾਤਾ ਵਿਧਵਾ ਹੈ ਤੇ ਇਹਨਾਂ ਦੀ ਵੀ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਇਹਨਾਂ ਦੀ ਵੀ ਹੈਲਪ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲੇ ਉਹਨਾਂ ਨਾਲ ਗੱਲ ਕਰਦੇ ਹਾਂ ਅਸੀਂ। ਸ- ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮਾਤਾ ਜੀ, ਤੁਸੀਂ ਕਦੋਂ ਰਹਿ ਰਹੇ ਹੋ ਇੱਥੇ?
ਇੱਥੇ ਜੀ ਪੁੱਤ ਮੈਂ ਉੱਧਰ ਰਹਿੰਦੀ ਚਿਰ ਨੂੰ ਮੈਨੂੰ ਬਹੁਤ ਦੇਰ ਹੋ ਗਈ, ਜਦ ਦੇ ਮੁੰਡੇ ਵਿਆਹੇ ਵੇ। ਹੁਣ ਜਦ ਦੀ ਸ਼ਾਨ ਰੁੜ ਗਈ ਵੀ, ਜਦ ਦੀ ਫਿਰ ਹੁਣ ਮੈਂ ਮੁੰਡਿਆਂ ਕੋਲ ਹੀ ਚੱਲ ਗਈ ਵੀ। ਹੁਣ ਦੋ ਸਾਲ ਦੀ ਦੋ ਸਾਲ ਦੀ ਚੱਲ ਗਈ ਵੀ, ਹੁਣ ਇਹ ਨਹੀਂ ਆਪਣੇ ਨੂੰ ਲੈ ਗਏ ਮੈਨੂੰ।
ਦੋ ਸਾਲ ਨਹੀਂ, ਤੁਸੀਂ ਇੰਨਾ ਗਰੀਬੀ ਰੇਖਾ ਦੇ ਥੱਲੇ ਜੀ ਰਹੇ ਹੋ, ਤੁਹਾਡੇ ਬ- ਬੱਚੇ ਕੀ ਕੰਮ ਕਾਰ ਕਰਦੇ ਨੇ?
ਬੱਚੇ ਪੁੱਤ ਮੇਰੇ ਦਿਹਾੜੀ ਕਰਦੇ, ਬਸ ਦੂ ਦੋਏ ਦਿਹਾੜੀਦਾਰ ਹੈ।
ਠੀਕ ਹੈ। ਠੀਕ ਹੈ।
ਕੋਈ ਨੌਕਰੀ ਨਹੀਂ, ਕੋਈ ਪੇਸ਼ਾ ਨਹੀਂ, ਕੁਛ ਨਹੀਂ ਹੈ। ਬਸ ਦਿਹਾੜੀ ਲਾ ਕੇ ਆਉਂਦੇ, ਰੋਟੀ ਮੈਨੂੰ ਵੀ ਦਿੰਦੇ, ਮਾਂ ਨੂੰ ਤਾਂ ਨਹੀਂ ਦੇਖ ਸਕਦੇ ਬੱਚੇ ਭੁੱਖੀ ਨੂੰ।
ਠੀਕ ਹੈ। ਠੀਕ ਹੈ।
ਇਹ ਹੈ ਵੀ ਮੇਰੀ ਛੱਤ ਬਣੀ ਜਾਵੇ ਤਾਂ ਮੈਂ ਬਹੁਤ ਧੰਨਵਾਦ ਕਰਦੀ ਤੁਹਾਡੀ।
ਛੱਤ ਬਣਾਈ ਹੈ, ਛੱਤ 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 ਬਣਾਉਣ ਦੀ ਤੁਹਾਡੀ ਮੰਗ ਹੈ।
ਹਾਂਜੀ ਹਾਂਜੀ, ਮੇਰੀ ਆ ਮੈਨੂੰ ਕਿਹਦੀ ਪੱਕੀ ਬਣ ਜਾਵੇ, ਮੈਂ ਵੀ ਦੇਖ ਲਵਾਂ ਰਹਿ ਗਏ ਨਾ ਵਿੱਚ ਆਪਣੀ ਪੱਕੀ 'ਚ।
ਠੀਕ ਹੈ। ਠੀਕ ਹੈ।
ਹਾਂ, ਮੇਰੀ ਇਹ ਖੁਆਇਸ਼ ਹੈ।
ਹਾਂਜੀ, ਲੈਟਰਿਨ।
ਸਾਡੀਆਂ ਲੈਟਰਿੰਗਾਂ ਰੁੜ ਗਈਆਂ ਵਾ, ਤੁਹਾਨੂੰ ਮੈਂ ਭਰ ਕੇ ਦੇ ਦੇਣੀਆਂ। ਉਹ ਸਾਡੀਆਂ ਲੈਟਰਿੰਗਾਂ ਰੁੜ ਗਈਆਂ ਵਾ, ਉਹ ਰਹੀਆਂ ਹੀ ਨਹੀਂ ਹੈ, ਬਣਾਈਆਂ ਤੀਆਂ ਉਹ ਰੁੜ ਗਈਆਂ। ਸਾਨੂੰ ਇਸ ਦੀ ਬਹੁਤ ਤੰਗੀ ਹੈ।
ਠੀਕ ਹੈ। ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਪੰਜਾਬੀਆਂ ਨੂੰ ਤੁਹਾਡੀ ਕੀ ਰਿਕੁਐਸਟ ਹੈ ਕਿ ਤੁਹਾਡੇ ਘਰ ਬਣਾਉਣ ਵਿੱਚ ਤੁਹਾਡੀ ਕੀ ਮਦਦ ਕਰਨ ਉਹ?
ਇਹੀ ਹੈ ਪੁੱਤ, ਸਾਨੂੰ ਰਸਤਾ ਵੀ ਬਣਿਆ ਜਾਵੇ।
ਨਹੀਂ, ਘਰ ਘਰ ਰਸਤਾ ਤਾਂ ਸਰਕਾਰਾਂ ਦਾ ਕੰਮ ਹੈ ਬਣਾਉਣਾ।
ਉਹ ਤਾਂ ਸਰਕਾਰ ਨੇ ਹੀ ਬਣਾਉਣਾ, ਹੁਣ ਸਾਤੇ ਤਾਂ ਬਣਨਾ ਨਹੀਂ, ਨਾ ਕੋਈ ਦਿਹਾੜੀ ਵਾਲਾ ਕਰ ਸਕਦਾ। ਉਹਨੇ ਰੋਟੀ ਦੇਣੀ ਬੱਚਿਆਂ ਨੂੰ ਕਿ ਉਹਨੇ ਮਕਾਨ ਖੜਾ। ਇਹ ਵੀ ਸਾਨੂੰ ਮੋਦੀ ਨੇ ਪਾ ਕੇ ਦਿੱਤਾ ਵਾ ਮੁੰਡਿਆਂ ਨੂੰ।
ਠੀਕ ਹੈ।
ਸਾਡੇ ਕੋਲ ਹੈ ਨਹੀਂ ਤਾਂ ਪੁੱਤ ਮਕਾਨ। ਇਹ ਮੋਦੀ ਨੇ ਪੈਸੇ ਪਾਏ ਤਾਂ ਸਾ ਅਸੀਂ ਬੈਠੇ ਨਹੀਂ, ਅਸੀਂ ਇੱਦਾਂ ਦੀਆਂ ਵਿੱਚ ਗੁਜ਼ਾਰੇ ਕੀਤੇ ਸਾਰੀ ਉਮਰ, ਸਾਰੀ ਉਮਰ ਹੀ ਚੱਲ ਗਈ।
ਠੀਕ ਹੈ। ਅੱਛਾ ਜੀ। ਇਹ ਤੁਸੀਂ ਰੋਣਾ ਨਹੀਂ, ਮੈਨੂੰ ਲੱਗਦਾ ਤੁਸੀਂ ਭਾਵੁਕ ਹੋ ਰਹੇ ਹੋ, ਭਾਵੁਕ ਨਹੀਂ ਹੋਣਾ।
ਨਹੀਂ ਨਹੀਂ, ਰੋਂਦੀ ਨਹੀਂ। ਚਲੋ ਉਹ ਤਾਂ ਤੁਹਾਡੀ ਬਹੁਤ ਧੰਨਵਾਦ ਹੈ ਇਹ। ਹੁਣ ਤੁਸੀਂ ਦੇਖ ਲਓ, ਜੇ ਕੋਈ ਕਰ ਸਕਦਾ ਸਾਡੀ ਹੈਲਪ ਤਾਂ ਕਰੋ।
ਦੋਸਤੋ, ਇਹ ਮਾਤਾ ਜੀ ਨੇ ਜੋ ਬਜ਼ੁਰਗ ਨੇ, ਵਿਧ- ਵਿਧਵਾ ਨੇ, ਇਹਨਾਂ ਦਾ ਅ, ਰਹਿਣ ਬਸੇਰਾ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ। ਇਹ ਆਪਣੇ ਨਾਲ ਵ- ਆਪਣੇ ਬੱਚਿਆਂ ਕੋਲ ਦੂਰ ਰਹਿੰਦੇ ਨੇ, ਉਹਨਾਂ ਕੋਲ ਰਹਿੰਦੇ ਨੇ ਜਾਂ ਉਹ ਵੀ ਮੋਦੀ ਜੀ ਸਕੀਮ ਵੱਲੋਂ ਬਣਾਏ ਗਏ ਸਨ। ਮੈਂ ਐਨ ਆਰ ਆਈ ਵੀਰਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਅਗਰ ਤੁਹਾਡਾ ਕੋਈ ਅ, ਤੁਸੀਂ ਇਸ ਮਾਤਾ ਇਨ ਮਾਤਾ ਦੀ ਮਦਦ ਕਰ ਸਕਦੇ ਹੋ ਤਾਂ ਇਸ ਇਹਨਾਂ ਦਾ ਇੱਕ ਕਮਰਾ ਬਣਾ ਦਿੱਤਾ ਜਾਵੇ ਤਾਂ ਜੋ ਇਹ ਵੀ ਆਪਣੇ ਪੱਕੇ ਘਰ ਵਿੱਚ ਰਹਿ ਸਕਣ। ਸੋ ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਔਰ ਮਦਦ ਕਰਨ ਦੀ ਕੋਸ਼ਿਸ਼ ਕਰਨਾ। ਸਕਰੀਨ ਵਿੱਚ ਨੰਬਰ ਦਿੱਤਾ ਗਿਆ ਹੈ, ਨੰਬਰ ਵਿੱਚ ਤੁਸੀਂ ਕਾਲ ਕਰਕੇ ਇਸ ਮਾਤਾ ਦੀ ਮਦਦ ਕਰ ਸਕਦੇ ਹੋ। ਧੰਨਵਾਦ।